ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਸਿੱਖਿਆ ਵਿਭਾਗ ਦੀ ਇੱਕ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ETT ਤੋਂ master cadre ਦੀ ਪ੍ਰਮੋਸ਼ਨਾਂ ਦੀ ਆਪਾਂ ਗੱਲ ਕਰਾਂਗੇ। ਨਵੇਂ ETT ਤੋਂ master cadre ਜਿਹੜੀਆਂ ਪ੍ਰਮੋਸ਼ਨਾਂ ਹੋਣ ਜਾ ਰਹੀਆਂ ਨੇ ਡਿਪਾਰਟਮੈਂਟ ਦੇ ਵਿੱਚ, ਉਹਦੇ ਲਈ ਜਿਹੜੀ ਸਿੱਖਿਆ ਮੰਤਰੀ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਇਹਨਾਂ ਪ੍ਰਮੋਸ਼ਨਾਂ ਦਾ ETT 5994 ਤੇ 2364 ਨੂੰ ਕਿਸ ਤਰੀਕੇ ਨਾਲ ਫਾਇਦਾ ਹੋਏਗਾ, ਉਹਦੇ ਤੇ ਵੀ ਆਪਾਂ ਜਿਹੜੀ ਹੈ ਗੱਲ ਕਰਾਂਗੇ। ਇਸ ਦੇ ਨਾਲ ਹੀ ਕੱਲ੍ਹ ਇੱਕ ਕੈਂਡੀਡੇਟ ਨੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਿਆ ਹੋਇਆ ਸੀ ਕਿ ਇਹ ਜਿਹੜੀਆਂ ਪ੍ਰਮੋਸ਼ਨਸ ਹੋਣਗੀਆਂ, ਇਹਦੇ ਨਾਲ ETT ਦੀਆਂ ਨਵੀਆਂ ਵੈਕੈਂਸੀਜ਼ ਆ ਸਕਦੀਆਂ ਨੇ ਜਾਂ ਨਹੀਂ, ਤਾਂ ਇਹਨਾਂ ਪੁਆਇੰਟਸ ਤੇ ਵੀ ਆਪਾਂ ਜਿਹੜੀ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਨਹੀਂ ਹੈ ਕਿ 5000 ETT teacher ਜਿਹੜੇ ਪ੍ਰਮੋਟ ਹੋ ਰਹੇ ਨੇ, ਉਹ ਬਿਲਕੁਲ 100% ਸਹੀ ਗੱਲ ਸੁਣੀ ਹੈ, ਫੇਕ ਨਹੀਂ ਹੈਗੀ, ਠੀਕ ਹੈ। 5000 ETT ਜਿਹੜੇ ਨੇ master cadre HT ਦੇ ਵਿੱਚ ਪ੍ਰਮੋਸ਼ਨ ਹੋ ਜਾਏਗੀ ਜੀ ਉਹਨਾਂ ਦੀ, ਤੇ ਇਹ ਜਿਹੜੀਆਂ ਲਿਸਟਾਂ ਨੇ ਇਹ ਡਿਪਾਰਟਮੈਂਟ ਵੱਲੋਂ ਬਹੁਤ ਜਲਦ ਜਿਹੜੀਆਂ ਨੇ ਆਊਟ ਕਰ ਦਿੱਤੀਆਂ ਜਾਣਗੀਆਂ। ਜਿੰਨੇ ਵੀ ਪੰਜਾਬ ਦੇ ਡਿਸਟ੍ਰਿਕਟ ਨੇ, ਠੀਕ ਹੈ, ਉਹਨਾਂ ਵੱਲੋਂ ਇੱਕ ਪ੍ਰੋਪਰ DO ਦਫ਼ਤਰ ਵੱਲੋਂ ਜਿਹੜੀ ਹੈ ਲਿਸਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਡਾਟਾ ਕਲੈਕਟ ਕੀਤਾ ਜਾ ਰਿਹਾ ਤੇ ਆਉਣ ਵਾਲੇ 15 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹ ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਇਹਨਾਂ ਪ੍ਰਮੋਸ਼ਨਾਂ ਦਾ ਸਿੱਧਾ ਸਿੱਧਾ ਫਾਇਦਾ 5994 ਤੇ 2364 ਨੂੰ ਵੀ ਹੋਏਗਾ। ਤੇ ਇਹਨਾਂ ਪ੍ਰਮੋਸ਼ਨਾਂ ਸੰਬੰਧੀ ਤੁਸੀਂ ਦੇਖ ਸਕਦੇ ਹੋ ਕਿ ਮੀਟਿੰਗ ਵੀ ਜਿਹੜੀ ਹੈ DTF ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬਦਲੀਆਂ ਦੀ ਗੱਲ ਕੀਤੀ ਗਈ ਸੀ, master cadre ਤੋਂ ਜਿਹੜੇ ਅੱਗੇ lecturer ਜਿਨ੍ਹਾਂ ਦੀ ਸਟੇਸ਼ਨ ਚੋਇਸ ਹੋਣੀ ਆ ਉਹਨਾਂ ਦੀ ਗੱਲ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਲਗਭਗ 5000 ETT ਤੋਂ master cadre ਦੀਆਂ ਜਿਹੜੀਆਂ ਪ੍ਰਮੋਸ਼ਨਸ ਨੇ ਉਹ 15 ਦਿਨਾਂ ਦੇ ਵਿੱਚ ਵਿੱਚ ਕੀਤੀਆਂ ਜਾਣਗੀਆਂ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਿਨਾਂ ਬਾਕੀ ਪ੍ਰਮੋਸ਼ਨਸ ਵੀ ਹੋਣਗੀਆਂ, ਉਹਨਾਂ ਤੇ ਆਪਾਂ ਕਿਸੇ ਹੋਰ ਸੈਪਰੇਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਫਿਲਹਾਲ ਆਪਾਂ ETT ਤੋਂ master cadre ਦੀ ਗੱਲ ਕਰ ਰਹੇ ਹਾਂ ਜੀ। 5000 ਦੇ ਕਰੀਬ ਜਿਹੜੇ ਨੇ ਪ੍ਰਮੋਟ ਹੋਣਗੇ। ਹੁਣ ਜੇ ਮੰਨ ਲਓ 5000 ਟੀਚਰ ਪ੍ਰਮੋਟ ਹੁੰਦੇ ਨੇ ਤਾਂ ਉਹਨਾਂ ਦੀਆਂ ਵੈਕੈਂਸੀਜ਼ ਜਿਹੜੀਆਂ ਨੇ ਉਹ ਖਾਲੀ ਹੁੰਦੀਆਂ ਨੇ, ਠੀਕ ਹੈ। ਇੱਥੇ ਦੋ ਕੁਐਸਚਨ ਬਣਦੇ ਨੇ ਕਿ ਨਵੀਆਂ ਪੋਸਟਾਂ ਆਉਣਗੀਆਂ ਜਾਂ ਫਿਰ ਜੋ ਪੈਂਡਿੰਗ ਪੋਸਟਾਂ ਨੇ, ਜੋ ਚੱਲ ਰਹੀ ਭਰਤੀ ਹੈ, ਉਹਨੂੰ ਕੰਪਲੀਟ ਕੀਤਾ ਜਾਏਗਾ। ਦੇਖੋ, ਸਰਕਾਰ ਨੂੰ ਦੋ ਤਰੀਕੇ ਨਾਲ ਫਾਇਦਾ ਹੋਏਗਾ ਇਹਨਾਂ ਪ੍ਰਮੋਸ਼ਨਾਂ ਦਾ, ਠੀਕ ਹੈ। ਇੱਕ ਤਾਂ ਉਹਨਾਂ ਵੱਲੋਂ ਇਹ ਕਲੀਅਰ ਕਰ ਦਿੱਤਾ ਜਾਏਗਾ ਕਿ ਪੰਜਾਬ ਸਰਕਾਰ ਵੱਲੋਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਨੇ। ਦੂਜਾ, ਜੋ ਪ੍ਰਮੋਸ਼ਨਾਂ ਦੇ ਥਰੂ ਸੀਟਾਂ ਖਾਲੀ ਹੋਣਗੀਆਂ, ਠੀਕ ਹੈ, ਵੈਕੈਂਸੀ ਬਣਨਗੀਆਂ, ਉੱਥੇ ਜਿਹੜੀ ਹੈ ਨੌਕਰੀ ਦਿੱਤੀ ਜਾਏਗੀ। ਤਾਂ ਸਰਕਾਰ ਵੱਲੋਂ ਦੋ ਤਰੀਕੇ ਨਾਲ ਇਹ ਕ੍ਰੈਡਿਟ ਲੈ ਲਿਆ ਜਾਏਗਾ, ਇੱਕ ਤਾਂ ਪ੍ਰਮੋਸ਼ਨਾਂ ਦਾ, ਦੂਜਾ ਨੌਕਰੀ ਦਾ, ਠੀਕ ਹੈ ਜੀ। ਤਾਂ ਜਦੋਂ ਵੀ ਮੰਨ ਲਓ ਪ੍ਰਮੋਸ਼ਨਾਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਜਿਹੜੀਆਂ ਸੀਟਾਂ ਖਾਲੀ ਹੋਣਗੀਆਂ, ਓਬਵੀਅਸ ਜਿਹੀ ਗੱਲ ਹੈ ਕਿ ਜੋ ਸਰਕਾਰੀ ਭਰਤੀ ਇਸ ਟਾਈਮ ਚੱਲ ਰਹੀ ਹੈ ETT 5994 2364, ਠੀਕ ਹੈ, ਉਹਨਾਂ ਨੂੰ ਤੁਹਾਨੂੰ ਪਤਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਹਲੇ ਪੋਸਟਾਂ ਨੇ ਫਿਲਹਾਲ ਖਾਲੀ ਪਈਆਂ ਨੇ, ਕਾਫੀ ਸਾਰੀਆਂ ਪੈਂਡਿੰਗ ਨੇ, ਹਲੇ ਜਿਹੜੀਆਂ ਬਾਕੀ ਕੈਟਾਗਰੀਜ਼ ਨੇ ਉਹਨਾਂ ਦੀਆਂ ਅਗਲੀਆਂ ਲਿਸਟਾਂ ਨਹੀਂ ਆਈਆਂ ਹੈਗੀਆਂ। ਤਾਂ ਜਦੋਂ ਵੀ ਪ੍ਰਮੋਸ਼ਨਾਂ ਹੋਣਗੀਆਂ ਉਸ ਤੋਂ ਬਾਅਦ ਉਹ ਲਿਸਟਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾਣਗੀਆਂ, ਕਿਉਂਕਿ ਉਹਨਾਂ ਟੀਚਰਸ ਨੂੰ ਜਿਹੜਾ ਫਿਰ ਜੁਆਇਨ ਕਰਾਇਆ ਜਾਏਗਾ, ਠੀਕ ਹੈ। ਤਾਂ ਇਸ ਦਾ ਸਿੱਧਾ ਸਿੱਧਾ ਫਾਇਦਾ 5994 ਤੇ 2364 ਨੂੰ ਵੀ ਹੋਏਗਾ। ਦੂਜੀ ਗੱਲ ਜੇ ਆਪਾਂ ਗੱਲ ਕਰ ਲਈਏ ਕਿ ਨਵੀਆਂ ਪੋਸਟਾਂ ਆਉਣਗੀਆਂ ਜਾਂ ਨਹੀਂ, ਤਾਂ ਦੇਖੋ, ਮੈਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਗੱਲ ਕਰੀ ਸੀ, ਉਸ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਲੀਅਰ ਕੀਤੀ ਸੀ ਕਿ ਪੋਸਟਾਂ ਨਵੀਆਂ ਜ਼ਰੂਰ ਆਉਣਗੀਆਂ, ਪਰ ਉਹ ਨੰਬਰ ਆਫ ਪੋਸਟ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜੇ ਆਪਾਂ ਪਿਛਲੇ 3 ਸਾਲਾਂ ਦੀ ਗੱਲ ਕਰ ਲਈਏ ਤਾਂ ਲਗਭਗ 6, ਆਪਾਂ ਨੰਬਰ ਆਫ ਪੋਸਟ ਦੀ ਜੇ ਗੱਲ ਕਰੀਏ ਤਾਂ ਇਸ ਕਰਕੇ ਕਿਉਂਕਿ ਜੇ ਆਪਾਂ ਪਿਛਲੇ 3 ਤੋਂ 4 ਸਾਲਾਂ ਦੀ ਗੱਲ ਕਰ ਲਈਏ ਤਾਂ ਲਗਭਗ 6635 ETT ਦੀਆਂ ਪੋਸਟਾਂ, ਤੁਹਾਨੂੰ ਪਤਾ ਹੈ, ਪਲੱਸ 22 ਪੋਸਟਾਂ ਹੋ ਗਈਆਂ, ਠੀਕ ਹੈ। ਤੇ ਇਸ ਟਾਈਮ ਚੱਲ ਰਹੀਆਂ ਨੇ 5994 ਤੇ 2364, ਠੀਕ ਹੈ। ਲਗਭਗ 9-10 ਹਜ਼ਾਰ ਦੇ ਕਰੀਬ ਆਲਰੇਡੀ ETT ਦੀਆਂ ਵੈਕੰਸੀਜ਼ ਜਿਹੜੀਆਂ ਨੇ ਉਹ 6635 ਤਾਂ ਕੰਪਲੀਟ ਹੋ ਚੁੱਕੀ ਹੈ, ਬਾਕੀਆਂ ਦਾ ਹਲੇ ਪ੍ਰੋਸੈਸ ਜਿਹੜਾ ਹੈ ਉਹ ਚੱਲ ਰਿਹਾ ਹੈ, ਠੀਕ ਹੈ। ਤਾਂ ਇਹਨਾਂ ਸਾਰੀਆਂ ਭਰਤੀਆਂ ਨੂੰ ਜੇ ਆਪਾਂ ਗੱਲ ਕਰ ਲਈਏ ਤਾਂ ਬਹੁਤ ਸਾਰੇ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਆਲਰੇਡੀ ਜੁਆਇਨ ਕਰ ਚੁੱਕੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੋਸਟਾਂ ਜ਼ਰੂਰ ਦੇਖਣ ਨੂੰ ਮਿਲਣਗੀਆਂ, ਲੇਕਿਨ ਉਹ ਨੰਬਰ ਆਫ ਪੋਸਟ ਬਹੁਤ ਘੱਟ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਜੇ ਮੰਨ ਲਓ ਹਲੇ ਇਹ ਦੋਨੋਂ ਭਰਤੀਆਂ 5994 ਤੇ 2364 ਆਲਰੇਡੀ ਕੰਪਲੀਟ ਹੋਈਆਂ ਹੁੰਦੀਆਂ, ਫਿਰ ਆਪਾਂ ਗੱਲ ਕਰ ਸਕਦੇ ਸੀ ਕਿ ਇਹਨਾਂ ਪ੍ਰਮੋਸ਼ਨਾਂ ਤੋਂ ਬਾਅਦ ਇਕੱਠੀਆਂ ਹੀ 5000 ਪੋਸਟਾਂ ਆ ਸਕਦੀਆਂ ਨੇ, ਠੀਕ ਹੈ। ਲੇਕਿਨ ਫਿਲਹਾਲ ਦੇ ਸਮੇਂ ਜੋ ਪੈਂਡਿੰਗ ਪੋਸਟਾਂ ਨੇ, ਪਹਿਲਾਂ ਉਹਨਾਂ ਨੂੰ ਕੰਪਲੀਟ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜੀ ਨਵੀਂ ਭਰਤੀ ਹੈ ਉਹ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਤਾਂ I hope ਤੁਹਾਡਾ ਇਹ ਵੀ ਡਾਊਟ ਕਲੀਅਰ ਹੋ ਗਿਆ ਹੋਵੇਗਾ। ਬਾਕੀ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ ਜੀ, ਠੀਕ ਹੈ, ਕਿ ਕਿੰਨੀ। ਤਾਂ ਇਸ ਦੇ ਨਾਲ ਦੇਖੋ, ਜਿਹੜੇ 5994 ਤੇ 2364 ਦੇ ਕੈਂਡੀਡੇਟ ਨੇ, ਜਿਵੇਂ ਤੁਹਾਨੂੰ ਪਤਾ ਹੈ ਕਿ ਕਾਫੀ ਪੋਸਟਾਂ ਹਲੇ ਫਿਲਹਾਲ ਖਾਲੀ ਨੇ ਦੋਨੋਂ ਹੀ ਭਰਤੀਆਂ ਦੀਆਂ, ਠੀਕ ਹੈ, ਲਿਸਟਾਂ ਬਾਕੀ ਨੇ ਬਾਕੀ ਕੈਟਾਗਰੀਜ਼ ਦੀ। ਤਾਂ ਉਹ ਜਦੋਂ ਕੈਂਡੀਡੇਟਸ ਨੂੰ ਜੁਆਇਨ ਕਰਾਇਆ ਜਾਏਗਾ ਜਾਂ ਕਹਿ ਲਓ ਉਹਨਾਂ ਨੂੰ ਜਦੋਂ ਨੌਕਰੀਆਂ ਦਿੱਤੀਆਂ ਜਾਣਗੀਆਂ, ਓਬਵੀਅਸ ਜਿਹੀ ਗੱਲ ਹੈ ਕਿ ਇਹ 5000 ਜੋ ਸੀਟਾਂ ਖਾਲੀ ਹੋ ਰਹੀਆਂ ਨੇ, ਉਹਨਾਂ ਦੇ ਸਟੇਸ਼ਨ ਵੀ ਜਿਹੜੇ ਨੇ ਉਹ ਖੋਲ੍ਹੇ ਜਾਣਗੇ, ਠੀਕ ਹੈ। ਤਾਂ ਪਹਿਲਾਂ ਇਹ ਪ੍ਰਮੋਸ਼ਨਾਂ ਹੋਣਗੀਆਂ, ਉਸ ਤੋਂ ਬਾਅਦ ਤੁਹਾਨੂੰ ਅਗਲੀਆਂ ਲਿਸਟਾਂ ਦੇਖਣ ਨੂੰ ਮਿਲਣਗੀਆਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਸਕੂਲਾਂ ਦੇ ਵਿੱਚ ਵੀ ਜਿਹੜਾ ਹੈ ਹੋਲੀਡੇਜ਼ ਚੱਲ ਰਹੀਆਂ ਨੇ, ਠੀਕ ਹੈ। ਉਹਨਾਂ ਸਾਰਿਆਂ ਦੇ ਬਾਵਜੂਦ ਜਿਹੜਾ ਹੈ ਡਿਪਾਰਟਮੈਂਟ ਦੇ ਥਰੂ ਕੰਮ ਚੱਲ ਰਿਹਾ ਹੈ। ਜਿੰਨੀ ਵੀ ਖਾਲੀ ਪੋਸਟਾਂ ਨੇ, ਉਹਨਾਂ ਦਾ ਸਾਰਿਆਂ ਦਾ ਡਾਟਾ ਕਲੈਕਟ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਇਹ ਪ੍ਰਮੋਸ਼ਨਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਏਗਾ, ਉਸ ਤੋਂ ਬਾਅਦ ਭਰਤੀ ਦਾ ਕੰਮ ਤੁਹਾਨੂੰ ਜਿਹੜਾ ਹੈ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਤਾਂ ਇਹਦੇ ਰਿਗਾਰਡਿੰਗ ਸਿੱਖਿਆ ਮੰਤਰੀ ਵੱਲੋਂ ਪੂਰੀ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ 15 ਦਿਨਾਂ ਦੇ ਅੰਦਰ ਅੰਦਰ ਇਹ ਜਿਹੜੇ ਪ੍ਰਮੋਸ਼ਨਾਂ ਵਾਲੀ ਪ੍ਰੋਪਰ ਲਿਸਟ ਹੈ ਡਿਪਾਰਟਮੈਂਟ ਵੱਲੋਂ ਆਫੀਸ਼ੀਅਲੀ ਜਾਰੀ ਕਰ ਦਿੱਤੀ ਜਾਏਗੀ। ਬਾਕੀ ਇਹਨਾਂ ਪ੍ਰਮੋਸ਼ਨਾਂ ਨੂੰ ਲੈ ਕੇ ਜਾਂ ਕਿਸੇ ਭਰਤੀ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Subscribe ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੇ ਅਪਡੇਟ ਜਿਹੜੇ ਨੇ ਤੁਹਾਨੂੰ ਟਾਈਮ ਟੂ ਟਾਈਮ ਬਿਲਕੁਲ ਫ੍ਰੀ ਆਫ ਕੋਸਟ ਮਿਲਦੇ ਰਹਿਣ। ਤੇ ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਇਹ ਹੈਗੀ ਸੀ ਜੀ ਸਿੱਖਿਆ ਵਿਭਾਗ ਦੀ ਅਪਡੇਟ, ਜਿਸ ਦੇ ਵਿੱਚ ਕਿ ਉਹਨਾਂ ਨੇ ਗੱਲ ਕੀਤੀ ਹੈ ਕਿ 15 ਦਿਨਾਂ ਦੇ ਅੰਦਰ ਅੰਦਰ ETT ਤੋਂ master cadre ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਹੋ ਜਾਣਗੀਆਂ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.